ਚੱਲ ਪਸ਼ੂ ਪਿੰਦਰ।
ਉਹ ਗੱਲ ਸੁਣ ਲੈ ਮੇਰੀ, ਪਸ਼ੂ ਪਿੰਦਰ ਨਹੀਂ ਕਹਿਣਾ। ਕੱਲ੍ਹ ਰਾਤ ਭਾਈ ਸਾਹਿਬ ਨੂੰ ਮਿਰਚਾਂ ਬਹੁਤ ਲੱਗੀਆਂ, ਆਪਾਂ ਭਾਈ ਸਾਹਿਬ ਨੂੰ ਨਾਰਾਜ਼ ਨਹੀਂ ਕਰਨਾ।
ਚੱਲ ਠੀਕ ਹੈ, ਅੱਜ ਤੋਂ ਤੂੰ ਪਿੰਟੂ। ਚੱਲ ਗੁਰਦੁਆਰੇ ਚੱਲੀਏ, ਪੁਜਾਰੀਆਂ ਦੀ ਕਲਾਸ ਲਾ ਕੇ ਆਂਦੇ ਆ।
ਠੀਕ ਆ।
ਉਹ ਵੇਖ ਪਿੰਟੂ, ਚੰਡੀਗੜ੍ਹੀ ਬਾਬੇ ਦਾ ਮੁੰਡਾ ਗੱਪਾਂ ਸੁਣਾ ਰਿਹਾ ਹੈ।
ਕੱਲ੍ਹ ਰਾਤ ਭਾਈ ਸਾਹਿਬ ਨੇ ਤਾਂ ਸਵਾਦ ਹੀ ਲਿਆਤਾ ਤੇ ਨਾਲ ਧਮਕੀ ਵੀ ਦੇਤੀ, ਕਹਿੰਦੇ ਨਾ ਕਲਿੱਪ ਕਲਿੱਪ ਖੇਡਾਂਗੇ।
ਚੱਲ ਆ ਜਾ, ਸਵਾਦ ਲਈਏ।
ਕੰਠ ਖੋਲਣ ਸੰਤ, ਦੂਤ ਸਭ ਜਾਏ ਛਪ, ਦੂਤ ਸਭ ਜਾਹੇ ਛਪ, ਦੂਤ ਸਭ ਜਾਹੇ।
ਇਹ ਵੀ ਕੋਈ ਸਤਿ ਸੰਗਤ ਹੈ ਜਿੱਥੇ ਕੋਈ ਇਤਿਹਾਸ ਤੇ ਕਿੰਤੂ ਪਰੰਤੂ ਹੀ ਨਹੀਂ ਹੈ, ਸਰੋਵਰਾਂ ਤੇ ਕਿੰਤੂ ਪਰੰਤੂ ਨਹੀਂ ਹੈ, ਕਿਸੇ ਨੂੰ ਤਵਾ ਹੀ ਨਹੀਂ ਲਾਇਆ ਜਾ ਰਿਹਾ। ਇਹ ਵੀ ਕੋਈ ਸਤਿ ਸੰਗਤ ਹੈ? ਪਿੰਟੂ, ਕਥਾ ਤਾਂ ਸਾਡੇ ਭਾਈ ਸਾਹਿਬ ਕਰਦੇ ਆ, ਸਾਰਿਆਂ ਤੇ ਟਿਕਾ ਕੇ ਦਫਾ ਲਾਉਂਦੇ ਆ, ਫੁੱਲ ਐਂਟਰਟੇਨਮੈਂਟ ਆਂਦਾ ਉਹਨਾਂ ਦੀ ਤਾਂ ਕਥਾ ਦੇ ਵਿੱਚ।
ਸਤ ਸੰਗਤ ਪਰਮੇਸ਼ਰ ਦੇ ਨਾਮ। ਸਤ ਸੰਗਤ ਵਿੱਚ ਗੱਲਾਂ ਕਿਉਂ ਕਰ ਰਹੇ ਹੋ?
ਵੀਰ ਜੀ, ਸਾਡਾ ਤਾਂ ਜੀ ਨਹੀਂ ਲੱਗ ਰਿਹਾ ਇੱਥੇ। ਅਸਲ ਸਤਿ ਸੰਗਤ ਤਾਂ ਭਾਈ ਸਾਹਿਬ ਦੇ ਦੀਵਾਨ ਨੇ, ਜਿੱਥੇ ਪੂਰੀ ਤਰਕ ਹੁੰਦੀ ਹੈ, ਪੂਰੇ ਲੌਜੀਕਲ ਜਵਾਬ ਹੁੰਦੇ ਹੈ, ਪੂਰੀ ਸਾਇੰਸ ਦੀ ਗੱਲ ਹੁੰਦੀ ਹੈ ਤੇ ਪੂਰਾ ਐਂਟਰਟੇਨਮੈਂਟ ਹੁੰਦਾ।
ਸਤਿਗੁਰ ਜੀ ਕਹਿੰਦੇ ਵੀ ਸਤ ਸੰਗਤ ਵਿੱਚ ਆ ਕੇ ਕੀ ਕਰਨਾ ਚਾਹੀਦਾ ਆ? ਪਹਿਲੇ ਇਹ ਸਿੱਖੋ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ। ਆ ਗਏ ਹੋ ਤੁਸੀਂ, ਕੀ ਕਰੋ? ਗਾਵੋ ਸੱਚੀ ਬਾਣੀ। ਸਤਿਗੁਰ ਜੀ ਤੇ ਇੱਥੇ ਇਹ ਵੀ ਇੰਨੇ ਪਿਆਰ ਨਾਲ ਆਵਾਜ਼ ਮਾਰਦੇ, ਆਵੋ ਸੰਤ ਪਿਆਰੇ ਹੋ, ਅਕਥ ਕੀ ਕਰਹਿ ਕਹਾਣੀ, ਕਰਹਿ ਕਹਾਣੀ ਅਕਥ ਕੇਰੀ ਕਿਤ ਦੁਆਰੇ ਪਾਈ। ਇੱਥੇ ਆ ਕੇ ਤੇ ਆਪਾਂ ਇਹ ਗੱਲ ਸਿੱਖਣੀ ਹੈ ਵੀ ਕਿਹੜਾ ਦੁਆਰਾ ਆ ਜਿਹੜਾ ਸਾਨੂੰ ਗੁਰੂ ਨਾਲ ਮਿਲਾਵੇ, ਅਸੀਂ ਕਿੱਥੇ ਟੁੱਟੇ ਹੋਏ ਹਾਂ। ਸਤ ਸੰਗਤ ਇਹ ਦੱਸਦੀ ਹੈ ਕਿ ਸੱਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਵਾਸਤਵ ਵਿੱਚ ਤੇ ਸਤ ਸੰਗਤ ਇਹ ਹੈ, ਜਦੋਂ ਤੁਸੀਂ ਦੋ ਜਣੇ ਆਏ, ਤੁਸੀਂ ਗੁਰੂ ਘਰ ਆਏ ਤੇ ਗੁਰੂ ਸਾਹਿਬ ਨੇ ਕਿਹਾ ਗੁਰਦੁਆਰੇ ਜਾਓ, ਸਤ ਸੰਗਤ 'ਚ ਜਾਓ, ਤੇ ਕਿੱਦਾਂ ਜਾਣਾ ਉਹ ਵੀ ਦੱਸਿਆ। ਆਵੋ ਭੈਣੇ ਗਲ ਮਿਲਹਿ ਅੰਕ ਸਹੇਲੜੀਆਂ, ਮਿਲ ਕੇ ਕਰਹਿ ਕਹਾਣੀਆਂ ਸਮਰੱਥ ਕੰਤ ਕੀਆਂ। ਕਹਿੰਦੇ ਗੁਰੂ ਦੇ ਕੋਲ ਕਿੱਦਾਂ ਆਓ? ਇਸ ਤਰੀਕੇ ਦੇ ਨਾਲ ਆਓ ਵੀ ਤੁਸੀਂ ਆ ਕੇ ਇੱਥੇ ਗੁਰੂ ਦੀ ਗੱਲ ਕਰੋ। ਮਿਲ ਕੇ ਕਰਹਿ ਕਹਾਣੀਆਂ। ਕਿਹੜੀ ਕਹਾਣੀਆਂ? ਸਮਰੱਥ ਕੰਤ ਕੀਆਂ। ਗੁਰੂ ਦੀਆਂ ਗੱਲਾਂ ਕਰੋ। ਤੇ ਤੁਸੀਂ ਕਹਿੰਦੇ ਆ ਵੀ ਸਤ ਸੰਗਤ ਉਹ ਹੈ ਜਿੱਥੇ ਬਾਹਰਲੀਆਂ ਗੱਲਾਂ ਹੋਣ। ਤੇ ਜਦੋਂ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਜਾਈਏ ਨਾ, ਤੇ ਜਿਹੜਾ ਗੁਰੂ ਦਾ ਪਿਆਰਾ ਆ ਉਹ ਆਹ ਗੱਲ ਕਰਦਾ ਆ, ਜਿਹੜਾ ਸ਼ਬਦ ਤੁਹਾਨੂੰ ਸੁਣਾਉਣ ਲੱਗਿਆ, ਹਰ ਕੇ ਸੰਤ ਬਤਾਵਹੁ ਮਾਰਗ ਹਮ ਪੀਛੇ ਲਾਗ ਚਲੀ। ਇਹ ਪੁੱਛਣਾ ਆ ਵੀ ਆਪਾਂ ਉਹ ਗਲੀ ਦੱਸੋ, ਉਹ ਮਾਰਗ ਦੱਸੋ ਜਿਸ ਮਾਰਗ ਤੇ ਚੱਲ ਕੇ ਸਾਨੂੰ ਗੁਰੂ ਦੀ ਪ੍ਰਾਪਤੀ ਹੋਵੇ।
ਜਿਹੜੀ ਸਤ ਸੰਗਤ ਹੈ, ਉਹ ਸਾਨੂੰ ਚੁਗਲੀ ਨਿੰਦਿਆ ਕਰਨੀ ਨਹੀਂ ਸਿਖਾਉਂਦੀ। ਸਤ ਸੰਗਤ ਕੀ ਸਿਖਾਉਂਦੀ ਹੈ? ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋਂ ਪਾਏ ਜੀਉ। ਕਹਿੰਦੇ ਜਿਹੜਾ ਗੁਰੂ ਦਾ ਸਿੱਖ ਮਿਲ ਜੇ ਤੇ ਉਹਨੂੰ ਕੀ ਕਰੋ? ਆਖਾ ਬਿਰਥਾ ਜੀ ਕੀ। ਇਹ ਨਹੀਂ ਵੀ ਮੈਨੂੰ ਕੋਈ ਤਵਾ ਸੁਣਾਓ। ਕੋਈ ਉੱਥੇ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਤਵਾ ਨਹੀਂ ਲਾਣਾ, ਕਿਸੇ ਦੀ ਨਿੰਦਿਆ ਨਹੀਂ ਕਰਨੀ। ਕਹਿੰਦੇ ਆਖਾ ਬਿਰਥਾ ਜੀ ਕੀ, ਗੁਰ ਸੱਜਣ ਦੇਹ ਮਿਲਾਏ ਜੀਓ। ਮੈਨੂੰ ਇੱਥੇ ਆ ਕੇ ਦੱਸੋ, ਸੋਈ ਦਸ ਉਪਦੇਸੜਾ, ਕਿਹੜਾ ਉਪਦੇਸ਼ ਦਿਓ? ਇੱਥੇ ਉਪਦੇਸ਼ ਦੀ ਗੱਲ ਕੀਤੀ ਵੀ ਗੁਰੂ ਦੀ ਹਜ਼ੂਰੀ ਚ ਆਣਾ, ਤਵੇ ਨਹੀਂ ਸੁਣਨੇ, ਨਿੰਦਿਆ ਨਹੀਂ ਸੁਣਨੀ, ਕਿੰਤੂ ਨਹੀਂ ਕਰਨਾ, ਕਿਹੜਾ ਉਪਦੇਸ਼ ਸੁਣਨਾ ਇਹ ਵੀ ਦੱਸਿਆ ਹੋਇਆ। ਸੋਈ ਦਸ ਉਪਦੇਸੜਾ, ਮੇਰਾ ਅੰਤ ਨ ਕਾਹੂ ਜਾਏ ਜੀਉ। ਭਾਈ ਸਾਹਿਬ ਦੀ, ਉਹ ਮਹਾਂਪੁਰਸ਼ਾਂ ਨੂੰ ਕੁਝ ਵੀ ਬੋਲਦੇ ਰਹਿਣ, ਉਹਨਾਂ ਦਾ ਜਿਹੜਾ ਪਰਮੇਸ਼ਰ ਵੱਲੋਂ ਦਿੱਤਾ ਹੋਇਆ ਮਾਰਗ ਹੈ, ਉਹ ਇਹੀ ਹੈ। ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਜਦੋਂ ਰੱਬ ਦੇ ਪਿਆਰੇ ਮਿਲਦੇ ਆ ਨਾ, ਉਹ ਕਹਿੰਦੇ ਸਾਨੂੰ ਕੋਈ ਗੁਰੂ ਦੀ ਗੱਲ ਸੁਣਾਓ, ਕੋਈ ਸ਼ਬਦ ਦੀ ਗੱਲ ਸੁਣਾਓ। ਤੇ ਜਦੋਂ ਐਦਾਂ ਦੀ ਗੱਲ ਕੋਈ ਤੁਹਾਡੇ ਭਾਈ ਸਾਹਿਬ ਨੇ ਕਹਿ ਦਿੱਤਾ ਜੀ ਬਾਬਾ ਜੀ ਨੇ ਐਦਾਂ, ਬਾਬਾ ਜੀ ਆਹ ਕਰਦੇ ਨੇ, ਆਹ ਕਰਦੇ ਨੇ, ਕੁਛ ਵੀ ਗਲਤ ਬੋਲਿਆ, ਤੇ ਬਾਣੀ ਕਹਿੰਦੀ ਜਿਹੜੇ ਰੱਬ ਦੇ ਪਿਆਰੇ ਆ ਉਹਨਾਂ ਦਾ ਮਾਰਗ ਹੈ ਮਿਲੈ ਅਸੰਤ ਮਸਟ ਕਰ ਰਹੀਐ। ਉਹ ਮਸਤ ਰਹਿੰਦੇ, ਉਹ ਪਰਵਾਹ ਨਹੀਂ ਕਰਦੇ ਤੇ ਹੁਣ ਵੀ ਨਹੀਂ ਕਰਨਗੇ। ਜਿੰਨਾ ਮਰਜ਼ੀ ਤੁਹਾਡੇ ਭਾਈ ਸਾਹਿਬ ਜੀ ਬੋਲਣ, ਉਹ ਤੁਹਾਡੇ ਭਾਈ ਸਾਹਿਬ ਨੂੰ ਮਾੜਾ ਨਹੀਂ ਕਹਿਣਗੇ। ਰੱਬ ਦੇ ਪਿਆਰੇ ਰੰਗ ਹੱਸੈ ਰੰਗ ਰੋਵੈ ਚੁੱਪ ਭੀ ਕਰ ਜਾਹੇ। ਉਹ ਨਹੀਂ ਕਰਦੇ ਕਿਸੇ ਦੀ ਪਰਵਾਹ। ਬਾਣੀ ਕਹਿੰਦੀ ਪਰਵਾਹ ਨਾਹੀ ਕਿਸੈ ਕੇਰੀ, ਬਾਝ ਸੱਚੇ ਨਾਇ। ਇਹ ਨਹੀਂ ਵੀ ਤੁਹਾਡੇ ਭਾਈ ਸਾਹਿਬ ਦੀ ਉਹਨਾਂ ਨੂੰ ਪਰਵਾਹ ਆ ਵੀ ਉਹ ਬੋਲਦੇ ਪਏ ਨੇ ਤੇ ਉਹ ਡਰ ਗਏ, ਨਹੀਂ। ਉਹ ਕਹਿੰਦੇ ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਇ। ਗੁਰੂ ਤੋਂ ਬਿਨਾਂ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ। ਦੂਸਰੀ ਗੱਲ, ਗੁਰੂ ਨਾਨਕ ਦੇ ਘਰ ਦਾ ਇਹ ਉਪਦੇਸ਼ ਹੈ, ਗੁਰੂ ਨਾਨਕ ਦੇ ਘਰ ਦਾ ਇਹ ਉਪਦੇਸ਼ ਹੈ। ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰਾ। ਗੁਰੂ ਨਾਨਕ ਸਾਹਿਬ ਨੂੰ ਜਿਨ੍ਹਾਂ ਨੇ ਭੂਤਨਾ ਕਿਹਾ, ਅੱਜ ਉਹ ਕਿੱਥੇ ਨੇ? ਜਿਨ੍ਹਾਂ ਨੇ ਬੇਤਾਲਾ ਕਿਹਾ, ਅੱਜ ਉਹ ਕਿੱਥੇ ਨੇ? ਜਿਨ੍ਹਾਂ ਨੇ, ਇੱਕੋ ਗੱਲ ਕਵਾਂਗਾ, ਸਤ ਸੰਗਤ ਕੀਤੀ ਸੀ ਬਿਧੀ ਚੰਦ ਜੀਆਂ ਨੇ, ਤੇ ਅੱਜ ਗੁਰੂ ਹਰਗੋਬਿੰਦ ਸਾਹਿਬ ਜੀਆਂ ਤੋਂ ਉਹਨਾਂ ਨੂੰ ਵਰਦਾਨ ਮਿਲਿਆ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਪਰ ਪਿਛਲਾ ਜੀਵਨ ਕਿਦਾਂ ਦਾ ਸੀ? ਤੇ ਜੇ ਅੱਜ ਤੁਹਾਡੇ ਵਰਗੀ ਸਤ ਸੰਗਤ ਵਾਲੇ ਹੁੰਦੇ ਤੇ ਉਹ ਕਹਿੰਦੇ ਵੀ ਅਸੀਂ ਤੇ ਲੌਜਿਕ ਦੀ, ਸਾਇੰਸ ਦੀ ਗੱਲ ਕਰਦੇ ਹਾਂ। ਪਰ ਉਦੋਂ ਸੀ ਬਾਬਾ ਅਦਲੀ ਜੀ, ਜਿਨ੍ਹਾਂ ਦੀ ਸੰਗਤ ਵਿੱਚ ਆਏ ਬਾਬਾ ਬਿਧੀ ਚੰਦ ਜੀ। ਪਰ ਪੁਰਾਣਾ ਜੀਵਨ ਕਿੱਦਾਂ ਦਾ ਸੀ ਵੀ ਪਿੱਛੋਂ ਆਏ ਸੀ ਕੋਈ ਚੋਰੀ ਕਰਕੇ, ਤੇ ਜਦੋਂ ਬਾਬਾ ਅਦਲੀ ਜੀਆਂ ਦੇ ਕੋਲ ਆਏ, ਹਜੇ ਬਾਬਾ ਬਿਧੀ ਚੰਦ ਜੀ ਦਾ ਉਹ ਜੀਵਨ ਨਹੀਂ ਸੀ ਬਣਿਆ ਬਿਧੀ ਚੰਦ ਛੀਨਾ ਵਾਲਾ। ਜਦੋਂ ਆਏ ਤੇ ਬਾਬਾ ਅਦਲੀ ਜੀ ਨੂੰ ਉਹਨਾਂ ਨੇ ਸੱਚ ਦੱਸਿਆ ਵੀ ਮੈਂ ਚੋਰੀ ਕੀਤੀ ਹੈ। ਇੱਥੇ ਬਾਬਾ ਅਦਲੀ ਜੀ ਨੇ ਵੀ ਉਹਨਾਂ ਦੇ ਨਾਲ ਨਫ਼ਰਤ ਨਹੀਂ ਕੀਤੀ, ਉਹਨਾਂ ਨੂੰ ਭੰਡਿਆ ਨਹੀਂ, ਉਹਨਾਂ ਨੂੰ ਮਾੜਾ ਨਹੀਂ ਬੋਲਿਆ, ਉਹਨਾਂ ਨੇ ਕੋਲ ਬਿਠਾਇਆ ਤੇ ਜਿਹੜੇ ਬਾਹਰ ਉਹਨਾਂ ਨੂੰ ਲੱਭਣ ਆਏ ਤੇ ਉਹਨਾਂ ਨੂੰ ਜਵਾਬ ਦਿੱਤਾ ਵੀ ਸਾਡੇ ਘਰ 'ਚ ਕੋਈ ਚੋਰ ਨਹੀਂ ਹੈ, ਜਿਹੜਾ ਗੁਰੂ ਨਾਨਕ ਦੇ ਘਰ ਵਿੱਚ ਆ ਗਿਆ ਉਹ ਚੋਰ ਵੀ ਗੁਰੂ ਨਾਨਕ ਦਾ ਰੂਪ ਹੋ ਗਿਆ। ਇਹ ਸਾਨੂੰ ਗੁਰੂ ਨੇ ਸਿੱਖਿਆ ਦਿੱਤੀ ਆ। ਸੱਜਣ ਠੱਗ ਨੂੰ ਗੁਰੂ ਨਾਨਕ ਸਾਹਿਬ ਨੇ ਠੱਗ ਕਰਕੇ ਨਹੀਂ ਦੇਖਿਆ, ਭੂਮੀਆਂ ਚੋਰ ਨੂੰ ਚੋਰ ਕਰਕੇ ਨਹੀਂ ਦੇਖਿਆ। ਤੇ ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਉੱਤੇ ਦ੍ਰਿਸ਼ਟੀ ਕਰਕੇ ਜਿਵੇਂ ਕੌੜੇ ਰੀਠੇ ਨੂੰ ਮਿੱਠਾ ਕੀਤਾ, ਕਿਉਂਕਿ ਉਹਨਾਂ ਦੇ ਅੰਦਰ ਨਾਮ ਦੀ ਮਿਠਾਸ ਸੀ, ਤੇ ਉਹਨਾਂ ਨੂੰ ਵੀ ਗੁਰੂ ਨਾਨਕ ਸਾਹਿਬ ਜੀ ਨੇ ਜੀਵਨ ਬਦਲ ਕੇ ਸੱਜਣ ਸੰਤ ਬਣਾ ਦਿੱਤਾ, ਭੂਮੀਆਂ ਨੂੰ ਸੰਤ ਬਣਾ ਦਿੱਤਾ। ਹੁਣ ਤੁਹਾਡੀ ਮਰਜ਼ੀ ਆ ਵੀ ਤੁਸੀਂ ਕਿੱਦਾਂ ਦੀ ਸਤਸੰਗਤ ਕਰਨੀ ਆ, ਇਹ ਤੁਹਾਡੀ ਇੱਛਾ ਹੈ। ਸ਼ੰਕੇ ਕਰਨੇ ਤੇ ਲੱਖ ਵਾਰੀ ਕਰੀ ਜਾਓ, ਗੁਰੂ ਸਾਹਿਬ ਵਰਤਾਰੇ ਵੀ ਉਹੀ ਵਰਤਾਉਂਦੇ ਆ। ਜੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਸ਼੍ਰੀ ਹਰਿਮੰਦਰ ਸਾਹਿਬ ਨੂੰ ਆਮ ਇਮਾਰਤ ਕਿਹਾ ਤੁਹਾਡੇ ਭਾਈ ਸਾਹਿਬ ਨੇ, ਤੇ ਗੁਰੂ ਰਾਮਦਾਸ ਮਹਾਰਾਜ ਨੇ ਵੀ ਫਿਰ ਉਹੀ ਜਵਾਬ ਦਿੱਤਾ ਆ ਵੀ ਬੱਚੂ, ਹੁਣ ਤੂੰ ਆਮ ਇਮਾਰਤਾਂ ਤੇ ਦੇਖੇਂਗਾ, ਕੈਨੇਡਾ ਅਮਰੀਕਾ ਤੇ ਜਾਏਂਗਾ, ਸਿਟੀਜ਼ਨ ਭਾਵੇਂ ਬਣ ਜੀਂ, ਪਰ ਤੈਨੂੰ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਨਹੀਂ ਹੋਣਗੇ। ਪੁੱਛਿਓ ਆਪਣੇ ਭਾਈ ਸਾਹਿਬ ਨੂੰ, ਹੁਣ ਜਾਣ ਜੋਗੇ ਰਹੇ? ਜਾਣ ਜੋਗੇ ਰਹਿਣਾ ਵੀ ਨਹੀਂ ਆ ਤੇ ਦਰਸ਼ਨ ਹੋਣੇ ਵੀ ਨਹੀਂ ਆ। ਜਿਨ੍ਹਾਂ ਦੀ ਬਿਰਤੀ ਐਸੀ ਆ, ਉਹਨਾਂ ਨੂੰ ਗੁਰੂ ਰਾਮਦਾਸ ਮਹਾਰਾਜ ਦਰਸ਼ਨ ਵੀ ਨਹੀਂ ਦਿੰਦੇ ਤੇ ਨਾ ਦੇਣੇ ਆ। ਸਾਹਿਬ ਜੀ, ਜੇ ਗੁਰੂ ਨਾਨਕ ਸਾਹਿਬ ਨੂੰ ਭਾਈ ਲਹਿਣਾ ਜੀ ਨੇ ਰੱਬ ਮੰਨਿਆ, ਪਰਮੇਸ਼ਰ ਮੰਨਿਆ, ਤੇ ਉਹ ਪਰਮੇਸ਼ਰ ਹੀ ਬਣ ਗਏ। ਤੇ ਹੁਣ ਤੁਹਾਡੇ ਭਾਈ ਸਾਹਿਬ ਜੀ ਕੀ ਕਹਿੰਦੇ? ਗੁਰੂ ਨਾਨਕ ਸਾਹਿਬ ਸਾਡੇ ਵਰਗੇ ਆਮ ਇਨਸਾਨ ਨੇ। ਉਹ ਕਹਿੰਦੇ ਉਹ ਸਾਡੇ ਵਰਗੇ, ਤੇ ਜੋ ਆਮ ਇਨਸਾਨ ਮੰਨਿਆ ਤੇ ਅੱਜ ਉਹਨਾਂ ਦੀਆਂ ਗੱਲਾਂ ਵੀ ਆਮ ਹੀ ਰਹਿ ਗਈਆਂ ਤੁਹਾਡੇ ਭਾਈ ਸਾਹਿਬ ਦੀਆਂ। ਉਹ ਆਮ ਇਨਸਾਨਾਂ ਵਾਂਗੂ ਹੀ ਗੁਰੂ ਸਾਹਿਬ ਦੇ ਉੱਤੇ ਵੀ ਤਰਕ ਕਰ ਰਹੇ ਨੇ। ਜੋ ਆਮ ਇਨਸਾਨ ਗੱਲਾਂ ਕਰਦਾ, ਉਹੀਆਂ ਗੱਲਾਂ ਕਲੇਸ਼ ਵਾਲੀਆਂ ਉਹ ਕਰਦੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਨੂੰ ਉਹਨਾਂ ਨੇ ਆਮ ਮੰਨਿਆ। ਬਾਣੀ ਕਹਿੰਦੀ ਹੈ, ਜਿਹਾ ਵੇਖੈ ਤੇਹਾ ਵੇਖ। ਜਿੱਦਾਂ ਦਾ ਤੁਸੀਂ ਦੇਖੋਗੇ, ਉਦਾਂ ਦਾ ਹੀ ਪਰਮੇਸ਼ਰ ਤੁਹਾਨੂੰ ਬਣਾ ਦੇਗਾ। ਜੇ ਗੁਰੂ ਨਾਨਕ ਸਾਹਿਬ ਨੂੰ ਭਾਈ ਲਹਿਣਾ ਜੀ ਨੇ ਰੱਬ ਮੰਨਿਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਰੱਬ ਬਣਾ ਦਿੱਤਾ। ਤੇ ਗੱਲ ਮੈਂ ਕਹਾਂ, ਜੇ ਅੱਜ ਤੁਹਾਡੇ ਭਾਈ ਸਾਹਿਬ ਨੇ ਆਮ ਇਨਸਾਨ ਬਣਿਆ ਤੇ ਅੱਜ ਉਹ ਆਮ ਇਨਸਾਨ ਵਰਗੀਆਂ ਹੀ ਗੱਲਾਂ ਬੇਤੁਕੀਆਂ ਕਰ ਰਹੇ ਨੇ।
ਆਪ ਜੀ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਂ ਸੋਚਦਾ ਸੀ ਅਸਲੀ ਸਤਸੰਗਤ ਹੈ ਜਿੱਥੇ ਤੜਕਾ ਹੋਵੇ, ਐਂਟਰਟੇਨਮੈਂਟ ਹੋਵੇ।
ਕੋਈ ਗੱਲ ਨਹੀਂ ਵੀਰ ਜੀ, ਆਪਾਂ ਅਸਲੀ ਸਤਸੰਗਤ ਨਾਲ ਜੁੜਨਾ ਉਹ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ, ਸ਼ਬਦ ਨਾਲ ਜੁੜਨਾ ਹੈ। ਸੋ ਇਸ ਵੀਡੀਓ ਦੁਆਰਾ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਵੀ ਸੰਤ ਬਾਬਾ ਸਰੂਪ ਸਿੰਘ ਜੀਆਂ ਨੇ ਜਦੋਂ ਤੋਂ ਪੰਥ ਦੀ ਸੇਵਾ ਵਿੱਚ ਹਾਜ਼ਰ ਹੋਏ, ਅੱਜ ਤੋਂ 35 ਸਾਲ ਪਹਿਲਾਂ ਤੋਂ ਲੈ ਕੇ ਅੱਜ ਤੱਕ, ਹੁਣ ਤੱਕ ਦੇ ਕਾਲ ਤੱਕ ਉਹਨਾਂ ਨੇ ਸੈਂਕੜੇ ਸਥਾਨ, ਸਕੂਲ, ਹਸਪਤਾਲ, ਬੇਅੰਤ ਅੱਖਾਂ ਦੇ ਕੈਂਪ ਲਾਏ ਆ, ਜੋ ਕਿ ਉਂਗਲ ਦੇ ਪੋਟਿਆਂ ਤੇ ਗਿਣੇ ਨਹੀਂ ਜਾ ਸਕਦੇ। ਔਰ ਇਹ ਸੰਗਤ ਦੇ ਸਹਿਯੋਗ ਦੇ ਨਾਲ ਲਾਏ ਆ, ਤੁਹਾਡੇ ਵਾਂਗੂ ਪੇਟੀਐਮ ਕਰਕੇ 10-10 ਰੁਪਏ ਕਿਸੇ ਤੋਂ ਮੰਗੇ ਨਹੀਂ ਹੈ।
ਇਹ ਮੈਂ ਬੇਨਤੀ ਕਰਾਂਗਾ ਵੀ ਤੁਸੀਂ ਪਹਿਲੇ ਉਸ ਮੀਨਾਰ ਤੱਕ ਪਹੁੰਚ ਜਾਓ ਜੋ ਮਹਾਂਪੁਰਸ਼ਾਂ ਨੇ ਹੱਡ ਭੰਨਾ ਕੇ, ਮਿਹਨਤ ਕਰਕੇ, ਸਿਰ ਤੇ ਟੋਕਰਾ ਢੋ ਕੇ, ਆਪ ਸੇਵਾ ਕਰਕੇ ਸੰਗਤ ਦੀ ਖੁਸ਼ੀ ਲਈ ਹੈ। ਪਹਿਲੇ ਉੱਥੇ ਤੱਕ ਪਹੁੰਚ ਜਾਓ, ਫਿਰ ਮੈਨੂੰ ਲੱਗਦਾ ਵੀ ਸ਼ਾਇਦ ਤੁਸੀਂ ਸਾਡੀਆਂ ਚੀਕਾਂ ਕਢਾ ਸਕੋਗੇ, ਜੋ ਤੁਸੀਂ ਕਹਿੰਦੇ ਹੋ ਵੀ ਸਾਡੀਆਂ ਚੀਕਾਂ ਕਢਾਓਗੇ। ਪਰ ਫਿਲਹਾਲ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਤੁਹਾਡੀ ਇੰਨੀ ਕੁ ਹੈਸੀਅਤ ਹੈ ਵੀ ਤੁਸੀਂ ਮਹਾਂਪੁਰਸ਼ਾਂ ਨੂੰ ਇੰਨੀ ਗੱਲ ਕਹੋ ਜਾਂ ਰੱਬ ਦੇ ਪਿਆਰਿਆਂ ਨੂੰ ਇੰਨੀ ਗੱਲ ਕਹੋ ਵੀ ਅਸੀਂ ਤੁਹਾਡੀ ਚੀਕਾਂ ਕਢਾ ਦਾਂਗੇ। ਸੋ ਇਹ ਮੈਂ ਬੇਨਤੀ ਕਰਾਂਗਾ, ਇਸ ਬੇਨਤੀ ਨੂੰ ਸੰਗਤ ਵੀ ਸੁਣੇ ਕਿ ਮਹਾਂਪੁਰਸ਼ਾਂ ਨੇ ਅੱਜ ਤੱਕ ਸੇਵਾ ਹੀ ਕੀਤੀ ਹੈ, ਕਿਸੇ ਨੂੰ ਫਿੱਕਾ ਨਹੀਂ ਬੋਲਿਆ। ਜੇ ਤੁਹਾਨੂੰ ਲੱਗਦਾ ਆ ਵੀ ਅਸੀਂ ਕੋਈ ਕਾਰਜ ਕਰ ਰਹੇ ਹਾਂ, ਉਹਦੇ ਬਾਬਤ ਮੈਂ ਇਹ ਗੱਲ ਕਹਿਣਾ ਚਾਹਾਂਗਾ, ਜੇ ਤੁਸੀਂ ਸਰੋਵਰਾਂ ਬਾਰੇ, ਜੇ ਤੁਸੀਂ ਸਾਡੀ ਪਰੰਪਰਾਵਾਂ ਬਾਰੇ, ਜੇ ਤੁਸੀਂ ਸਾਡੇ ਗੁਰ ਇਤਿਹਾਸ ਬਾਰੇ ਬੋਲੋਗੇ, ਇਹ ਪਿਕਚਰਾਂ ਤੇ ਫਿਰ ਐਦਾਂ ਹੀ ਬਣਦੀਆਂ ਰਹਿਣਗੀਆਂ, ਇਹ ਤਾਂ ਐਦਾਂ ਹੀ ਚੱਲਦਾ ਰਹੇਗਾ। ਇਹ ਤੁਸੀਂ ਭੁਲੇਖਾ ਕੱਢ ਦਿਓ ਵੀ ਇਹ ਰੁਕ ਜਾਣੀਆਂ। ਪਰ ਜੇ ਤੁਸੀਂ, ਅਸੀਂ ਕੋਈ ਕਾਰਜ ਕਰਦੇ ਹਾਂ, ਤੁਸੀਂ ਸਿੱਧਾ ਸਾਡੇ ਨਾਲ ਗੱਲ ਕਰੋ, ਸਾਨੂੰ ਬੋਲੋ। ਪਰ ਜੇ ਫਿਰ ਤੁਸੀਂ ਉੱਤੇ ਦੇ ਮੀਨਾਰ ਤੇ ਜਾਓਗੇ, ਫਿਰ ਜਿਹੜੇ ਗੁਰੂ ਦੇ ਪਿਆਰੇ ਆ, ਗੁਰੂ ਕੀਆਂ ਸੰਗਤਾਂ ਨੇ, ਉਹ ਸਾਰੀਆਂ ਸੰਗਤਾਂ ਨੂੰ ਪਤਾ ਹੀ ਆ ਵੀ ਆਹ ਜਿਹੜਾ ਸਾਡੇ ਇੱਕ ਗਰੁੱਪ ਹੈ ਜਾਂ ਫਿਰ ਸਾਡੇ ਬੱਚਿਆਂ ਦੀ ਇਹ ਟੀਮ ਆ, ਇੱਕ ਚੰਗਾ ਮੈਸੇਜ ਦਿੰਦੀ ਆ। ਉਹ ਮੈਸੇਜ ਇਹੀ ਆ ਵੀ ਕਿ ਅਸੀਂ ਆਪਣੇ ਤਰੀਕੇ ਨਾਲ ਗੱਲ ਕਰਨੀ, ਤੁਸੀਂ ਆਪਣੇ ਤਰੀਕੇ ਨਾਲ ਗੱਲ ਕਰੋ। ਜੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਡੈਮੋਕ੍ਰੇਸੀ ਦੇ ਵਿੱਚ ਸਭ ਨੂੰ ਬੋਲਣ ਦਾ ਹੱਕ ਹੈ, ਤੇ ਫਿਰ ਡੈਮੋਕ੍ਰੇਸੀ 'ਚ ਤੁਹਾਨੂੰ ਵੀ ਬੋਲਣ ਦਾ ਹੱਕ ਹੈ ਤੇ ਸਾਨੂੰ ਵੀ ਬੋਲਣ ਦਾ ਹੱਕ ਹੈ। ਤੁਸੀਂ ਆਪਣੇ ਢੰਗ ਨਾਲ ਗੱਲ ਕਰੋ, ਅਸੀਂ ਆਪਣੇ ਢੰਗ ਨਾਲ ਆਪਣਾ ਤਰਕ ਪੇਸ਼ ਕਰ ਰਹੇ ਹਾਂ। ਜਦੋਂ ਤੁਸੀਂ ਆਪਣੇ ਢੰਗ ਨਾਲ ਆਪਣਾ ਤਰਕ ਪੇਸ਼ ਕਰਦੇ ਹੋ ਤੇ ਸਾਨੂੰ ਬੋਲਣ ਦਾ ਕੋਈ ਹੱਕ ਨਹੀਂ ਤੁਹਾਡੇ ਮੁਤਾਬਕ, ਤੇ ਫਿਰ ਜਦੋਂ ਅਸੀਂ ਬੋਲਦੇ ਹਾਂ, ਫਿਰ ਤੁਹਾਨੂੰ ਵੀ ਬੋਲਣ ਦਾ ਕੋਈ ਹੱਕ ਨਹੀਂ ਆ। ਸੋ ਇੰਨੀ ਗੱਲ ਕਹਿੰਦਿਆਂ ਮੈਂ ਖਿਮਾ ਦਾ ਜਾਚਕ ਹਾਂ। ਆਸ਼ੀਰਵਾਦ ਸਾਰੀ ਸੰਗਤ ਦੇਵੇ। ਵਾਹਿਗੁਰੂ ਜੀ ਕਾ ਖਾਲਸਾ।